ਸਤਿ ਸ਼੍ਰੀ ਅਕਾਲ ਜੀ। gulgule ਬਣਾਉਣ ਲੱਗੇ ਜੇ ਤੁਹਾਡੇ gulgule ਵੀ ਫਿੱਕੇ, ਸਖਤ ਅਤੇ ਤਰੇੜਾਂ ਵਾਲੇ ਟੁੱਟੇ ਬਣਦੇ ਨੇ, ਤਾਂ ਆ ਸਪੈਸ਼ਲ ਆਸਾਨ ਰੈਸਪੀ ਗੁਲਗੁਲਿਆਂ ਦੀ ਅੱਜ ਖਾਸ ਤੁਹਾਡੇ ਲਈ। ਅੱਜ ਬਹੁਤ ਆਸਾਨੀ ਤਰੀਕੇ ਨਾਲ gulgule ਬਣਾਉਣ ਦੀ ਰੈਸਪੀ ਤੁਹਾਡੇ ਨਾਲ ਸ਼ੇਅਰ ਕੀਤੀ ਹੈ। ਤੁਸੀਂ ਵੀ ਇੱਕ ਵਾਰੀ ਘਰ ਬਣਾ ਕੇ ਇਦਾਂ ਦੇ gulgule ਜ਼ਰੂਰ ਟਰਾਈ ਕਰੋ। ਇੱਥੇ ਮੇਰੇ ਕੋਲ ਗੁੜ ਟਿੱਕੀ ਵਾਲਾ ਹੈ। ਜੇ ਤੁਹਾਡੇ ਕੋਲ ਗੁੜ ਬਿਨਾਂ ਟਿੱਕੀ ਤੋਂ ਵੀ ਹੈ, ਠੀਕ ਹੈ। ਜੇ ਟਿੱਕੀ ਵਾਲਾ ਗੁੜ ਹੈ ਤਾਂ ਇਹਦੀਆਂ ਮੈਂ 5 ਟਿੱਕੀਆਂ ਲਿੱਤੀਆਂ ਨੇ ਔਰ ਆਪਾਂ ਇਹਦੀ ਹਰੇਕ ਟਿੱਕੀ ਨੂੰ ਤੋੜ ਲਵਾਂਗੇ। ਮੈਂ ਇੱਦਾਂ ਲਿਫਾਫੇ 'ਚ ਪਾ ਕੇ ਵੇਲਣੇ ਦੀ ਮਦਦ ਨਾਲ ਸਾਰੀਆਂ ਟਿੱਕੀਆਂ ਨੂੰ ਤੋੜ ਲਿਆ ਹੈ ਤੇ ਗੁੜ ਨੂੰ ਭੋਰ ਲਿਆ ਹੈ। ਹੁਣ ਇਹਦੇ ਵਿੱਚ ਅਸੀਂ ਓਨਾ ਹੀ ਪਾਣੀ ਪਾਉਣਾ ਹੈ ਜਿੰਨਾ ਸਾਡਾ ਗੁੜ ਹੈ, ਬਸ, ਤਾਂ ਜੋ ਕਿ ਪਾਣੀ ਦੇ ਨਾਲ ਗੁੜ ਸਾਡਾ ਚੰਗੀ ਤਰ੍ਹਾਂ ਨਾਲ ਪਿਘਲ ਜਾਵੇ ਤੇ ਇਹਨੂੰ ਅਸੀਂ 2 ਘੰਟੇ ਦੀ ਰੈਸਟ ਤੇ ਛੱਡ ਦੇਣਾ ਹੈ। 2 ਘੰਟਿਆਂ ਬਾਅਦ ਅਸੀਂ ਵਿਸਕਰ ਦੀ ਮਦਦ ਨਾਲ ਚੈੱਕ ਕਰਾਂਗੇ ਕਿ ਸਾਡਾ ਜਿਹੜਾ ਗੁੜ ਹੈ ਉਹ ਪਾਣੀ ਦੇ ਵਿੱਚ ਘੁਲ ਗਿਆ ਹੈ। ਹਾਂਜੀ, ਹੁਣ ਸਾਡਾ ਗੁੜ ਸਾਰਾ ਪਾਣੀ 'ਚ ਘੁਲ ਗਿਆ ਹੈ। ਹੁਣ ਆਪਾਂ ਚਾਹ ਪੁੰਨੀ ਦੇ ਨਾਲ ਆਪਣੇ ਪਾਣੀ ਨੂੰ, ਗੁੜ ਵਾਲੇ ਪਾਣੀ ਨੂੰ ਛਾਂਟ ਲਵਾਂਗੇ। ਜੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰਨਾ ਨਾ ਭੁੱਲਿਓ ਤੇ ਬੈਲ ਆਈਕਨ ਵੀ ਪ੍ਰੈਸ ਕਰ ਲਿਓ ਤਾਂ ਜੋ ਹਰ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਹੁਣ ਆਪਾਂ ਚਾਹ ਪੁੰਨੀ ਦੇ ਨਾਲ ਗੁੜ ਵਾਲਾ ਪਾਣੀ ਪੁਣ ਲਿਆ ਹੈ। ਆ ਸਾਡਾ ਜਿਹੜਾ ਵੀ ਕਚਰਾ ਹੈ ਉਹ ਚਾਹ ਪੁੰਨੀ 'ਚ ਆ ਗਿਆ ਹੈ। ਹੁਣ ਇੱਥੇ ਆਪਾਂ ਧਿਆਨ ਦੇਣਾ ਹੈ ਕਿ ਜਿਹੜਾ ਆਪਣਾ ਗੁੜ ਦਾ ਪਾਣੀ ਹੈ ਉਹਦੇ ਵਿੱਚ ਪਹਿਲਾਂ ਆਪਾਂ ਇੱਕ ਕੌਲੀ ਆਟੇ ਦੀ ਪਾਈ ਹੈ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਇੱਕ ਗੱਲ ਦਾ ਧਿਆਨ ਰੱਖਣਾ ਕਿ ਪਾਣੀ ਬਿਲਕੁਲ ਨਹੀਂ ਐਡ ਕਰਨਾ ਹੈ। ਅਸੀਂ ਇਹਦੇ ਵਿੱਚ ਗੁੜ ਦੇ ਹੀ ਤੁਹਾਨੂੰ gulgule ਬਣਾ ਕੇ ਦਿਖਾਣੇ ਨੇ, ਪਾਣੀ ਬਿਲਕੁਲ ਵੀ ਨਹੀਂ ਜਾਏਗਾ। ਇੱਥੇ ਹੁਣ ਸਾਡੀ ਦੂਜੀ ਕੌਲੀ ਆਟੇ ਦੀ ਜਾ ਰਹੀ ਹੈ। ਜਿਹੜਾ ਸਾਡਾ ਕੋਲ ਗੁੜ ਦਾ ਪਾਣੀ ਸੀ, ਅਸੀਂ ਉਹ ਗੁੜ ਦੇ ਪਾਣੀ ਦੇ ਵਿੱਚ ਹੀ ਆਟੇ ਨੂੰ ਪਾਉਂਦੇ ਜਾਣਾ ਹੈ, ਜਦੋਂ ਤੱਕ ਆਟੇ ਦੀ ਕੰਸਿਸਟੈਂਸੀ ਜਿਸ ਤਰ੍ਹਾਂ ਵੀਡੀਓ 'ਚ ਦਿਖ ਰਹੀ ਹੈ ਉੱਦਾਂ ਦੀ ਨਹੀਂ ਹੋ ਜਾਂਦੀ। ਹੁਣ ਇੱਥੇ ਅਸੀਂ ਤੀਜੀ ਕੌਲੀ ਵੀ ਆਟੇ ਦੀ ਪਾਈ ਹੈ। ਦੇਖੋ, ਹੁਣ ਸਾਡਾ ਜਿਹੜਾ ਗੁੜ ਵਾਲਾ ਮਟੀਰੀਅਲ ਹੈ ਇਹ ਥੋੜ੍ਹਾ ਜਿਹਾ ਗਾੜ੍ਹਾ ਹੋਣ ਲੱਗ ਗਿਆ ਹੈ। ਤੁਹਾਨੂੰ ਵੀਡੀਓ ਚੰਗੀ ਤਰ੍ਹਾਂ ਦਿਖ ਰਿਹਾ ਹੈ। ਇੱਕੋ ਹੀ ਡਾਇਰੈਕਸ਼ਨ ਦੇ ਵਿੱਚ ਇਹਨਾਂ ਨੂੰ ਚੰਗੀ ਤਰ੍ਹਾਂ ਨਾਲ ਫੈਂਟਣਾ ਹੈ ਤਾਂ ਜੋ ਆਟਾ ਔਰ ਗੁੜ ਹੈ ਜਿਹੜਾ ਉਹ ਚੰਗੀ ਤਰ੍ਹਾਂ ਨਾਲ ਮਿਕਸ ਹੋ ਜਾਵੇ। ਹੁਣ ਇੱਥੇ ਮੈਂ ਚੌਥੀ ਕੌਲੀ ਆਟੇ ਦੀ ਪਾਈ ਹੈ। ਕੌਲੀ ਬਿਲਕੁਲ ਹੀ ਮੀਡੀਅਮ ਸਾਈਜ਼ ਹੈ, ਨਾ ਜ਼ਿਆਦਾ ਵੱਡੀ ਹੈ ਤੇ ਨਾ ਹੀ ਜ਼ਿਆਦਾ ਛੋਟੀ ਹੈ। ਜੇ ਤੁਸੀਂ ਇੱਦਾਂ gulgule ਬਣਾਉਂਗੇ ਤਾਂ ਨਾ ਤਾਂ ਤੁਹਾਡਾ ਗੁਲਗੁਲਿਆਂ ਦੇ ਵਿੱਚ ਮਿੱਠਾਪਣ ਘਟੇਗਾ ਔਰ gulgule ਬਿਲਕੁਲ ਹੀ ਪਰਫੈਕਟ ਤਿਆਰ ਹੋਣਗੇ। ਕਈ ਵਾਰ gulgule ਫਿੱਕੇ ਰਹਿ ਜਾਂਦੇ ਆ ਕਿਉਂਕਿ ਅਸੀਂ ਆਟਾ ਵੱਧ ਪਾ ਲੈਂਦੇ ਆ ਤੇ ਸਾਡਾ ਗੁੜ ਜਿਹੜਾ ਉਹ ਘੱਟ ਜਾਂਦਾ ਹੈ। ਆਟਾ ਅਸੀਂ ਉਦੋਂ ਤੱਕ ਹੀ ਪਾਣਾ ਹੈ ਜਦੋਂ ਤੱਕ ਸਾਡਾ ਬੈਟਰ ਕੁਝ ਇਸ ਤਰ੍ਹਾਂ ਨਹੀਂ ਦਿਖਣ ਲੱਗ ਜਾਂਦਾ। ਹੁਣ ਇੱਥੇ ਅਸੀਂ ਮਿੱਠਾ ਸੋਡਾ ਐਡ ਕਰਾਂਗੇ। ਇੱਥੇ ਮੈਂ 2 ਚੁਟਕੀਆਂ ਮਿੱਠੇ ਸੋਡੇ ਦੀਆਂ ਪਾਈਆਂ ਨੇ, ਤੁਸੀਂ ਬੇਕਿੰਗ ਪਾਊਡਰ ਪਾ ਸਕਦੇ ਹੋ। ਔਰ ਥੋੜਾ ਜਿਹਾ ਮੈਂ ਇੱਥੇ ਸੌਂਫ ਪਾਈ ਹੈ, ਮੈਂ ਜ਼ਿਆਦਾ ਸੌਂਫ ਨਹੀਂ ਪਾਈ। ਜੇ ਤੁਹਾਨੂੰ ਸੌਂਫ ਪਸੰਦ ਹੈ ਤਾਂ ਤੁਸੀਂ ਪਾ ਸਕਦੇ ਹੋ। ਹੁਣ ਆਪਾਂ ਇਹ ਬੈਟਰ ਨੂੰ 10 ਮਿੰਟ ਲਈ ਛੱਡ ਦੇਣਾ ਹੈ ਤੇ ਕੜਾਹੀ ਦੇ ਵਿੱਚ ਆਪਾਂ ਹੁਣ ਆਇਲ ਪਾ ਲਵਾਂਗੇ। ਆਇਲ ਤੁਸੀਂ ਸਰੋਂ ਦਾ ਤੇਲ, ਰਿਫਾਈਨਡ ਕੋਈ ਵੀ ਪਾ ਸਕਦੇ ਹੋ। ਇੱਥੇ ਮੈਂ ਰਿਫਾਈਨਡ ਆਇਲ ਪਾ ਰਹੀ ਹਾਂ, ਤਾਂ ਇਹਦੇ ਨਾਲ ਵੀ gulgule ਬਿਲਕੁਲ ਹੀ ਪਰਫੈਕਟ ਬਣਨਗੇ। ਹੁਣ ਆਪਾਂ ਆਪਣੇ ਬੈਟਰ ਨੂੰ 10 ਮਿੰਟ ਹੋ ਚੁੱਕੇ ਆ। ਆਜੋ ਇੱਕ ਵਾਰੀ ਤੁਹਾਨੂੰ ਬੈਟਰ ਚੈੱਕ ਕਰਾਈਏ। ਇੱਥੇ ਤੁਹਾਡਾ ਬੈਟਰ ਪਤਲਾ ਨਹੀਂ ਹੋਣਾ ਚਾਹੀਦਾ, ਥੋੜਾ ਗਾੜਾ ਹੋਣਾ ਚਾਹੀਦਾ, ਜਿਵੇਂ ਤੁਸੀਂ ਵੀਡੀਓ 'ਚ ਦੇਖ ਰਹੇ ਹੋ। ਤੁਹਾਨੂੰ ਨਾਪ ਕੇ ਆਟਾ ਲੈਣ ਦੀ ਕੋਈ ਲੋੜ ਨਹੀਂ ਹੈ। ਜਿੰਨਾ ਤੁਹਾਡਾ ਗੁੜ ਦਾ ਪਾਣੀ ਹੈ, ਬਸ ਤੁਸੀਂ ਓਨਾ ਹੀ ਆਟਾ ਪਾ ਕੇ ਬੈਟਰ ਨੂੰ ਇਸ ਤਰ੍ਹਾਂ ਨਾਲ ਬਣਾਉਣਾ ਹੈ ਤਾਂ ਜੋ ਕਿ ਆਟਾ ਖੜਵਾ ਰਹੇ ਥੋੜਾ ਜਿਹਾ ਤੇਲ ਦੇ ਵਿੱਚ। ਹੁਣ ਆਪਾਂ ਇੱਦਾਂ ਹੌਲੀ ਹੌਲੀ ਕਰਦੇ ਹੋਏ ਆਪਣੇ ਗੁਲਗੁਲਿਆਂ ਨੂੰ ਕੱਢਣਾ ਸ਼ੁਰੂ ਕਰ ਦੇਵਾਂਗੇ। ਦੇਖੋ, ਇੱਥੇ ਨਾ ਆਪਣਾ ਬੈਟਰ ਹੁਣ ਜ਼ਿਆਦਾ ਪਤਲਾ ਏ ਤੇ ਨਾ ਹੀ ਜ਼ਿਆਦਾ ਗਾੜਾ ਹੈ, ਇਸੀ ਲਈ ਜਿਹੜੇ ਸਾਡੇ gulgule ਨੇ ਉਹ ਬਿਲਕੁਲ ਹੀ ਗੋਲ ਸ਼ੇਪ ਦੇ ਵਿੱਚ ਬਣ ਰਹੇ ਨੇ ਔਰ ਤੇਲ ਦੇ ਵਿੱਚ ਜਾ ਕੇ, ਆਇਲ ਦੇ ਵਿੱਚ ਜਾ ਕੇ ਉਹ ਫੈਲ ਨਹੀਂ ਰਹੇ ਹੈ। ਬਸ ਤੁਸੀਂ ਵੀ ਇਹੀ ਕੰਸਿਸਟੈਂਸੀ ਦਾ ਧਿਆਨ ਰੱਖਣਾ ਹੈ ਕਿ ਜਿਹੜਾ ਆਪਣੇ ਗੁਲਗੁਲਿਆਂ ਦਾ ਬੈਟਰ ਹੋਣਾ ਹੈ ਉਹਨੂੰ ਨਾ ਜ਼ਿਆਦਾ ਪਤਲਾ ਤੇ ਜਾਂ ਜ਼ਿਆਦਾ ਗਾੜਾ ਰੱਖਣਾ ਹੈ, ਉਹਨੂੰ ਬਿਲਕੁਲ ਹੀ ਸਮੂਥ ਟੈਕਸਚਰ ਦੇ ਵਿੱਚ ਰੱਖਣਾ ਹੈ। ਆ ਦੇਖੋ, gulgule ਤੁਹਾਡੇ ਬਿਲਕੁਲ ਸਾਹਮਣੇ ਬਣ ਕੇ ਤਿਆਰ ਹੋ ਰਹੇ ਨੇ। ਇਹਦੇ ਵਿੱਚ ਜਿੰਨਾ ਤੁਸੀਂ ਗੁੜ ਲਿੱਤਾ ਹੈ ਔਰ ਗੁੜ ਦਾ ਜਿੰਨਾ ਪਾਣੀ ਸਾਡੇ ਕੋਲ ਹੋਏਗਾ, ਆਪਾਂ ਉਹਦੇ ਵਿੱਚ ਥੋੜਾ ਥੋੜਾ ਆਟਾ ਪਾਉਂਦੇ ਹੋਏ ਹੀ ਆਪਣੇ ਗੁਲਗੁਲਿਆਂ ਦਾ ਬੈਟਰ ਤਿਆਰ ਕਰਨਾ। ਕਈ ਵਾਰ ਆਟਾ ਜ਼ਿਆਦਾ ਪੈ ਜਾਂਦਾ ਹੈ, ਜਿਹਦੇ ਨਾਲ gulgule ਸਖਤ ਔਰ ਫਿੱਕੇ ਬਣ ਜਾਂਦੇ ਨੇ। ਜੇ ਆਪਾਂ ਇਸ ਹਿਸਾਬ ਨਾਲ ਬਣਾਵਾਂਗੇ, ਇਸ ਤਰੀਕੇ ਨਾਲ ਬਣਾਵਾਂਗੇ ਤਾਂ ਦੇਖੋ ਕਿੰਨੇ ਸੁਨਹਿਰੀ gulgule ਬਣ ਕੇ ਤੁਹਾਡੇ ਤਿਆਰ ਹੋਣਗੇ। ਇਹਨਾਂ ਦਾ ਰੰਗ ਜਿੰਨਾ ਸੋਹਣਾ ਆਇਆ ਹੈ, ਇਹ ਖਾਣ ਵਿੱਚ ਉਹ ਤੋਂ ਵੀ ਜ਼ਿਆਦਾ ਸੌਫਟ ਤੇ ਮਿੱਠੇ ਸੀਗੇ। ਆਪਾਂ ਇੱਕ ਵਾਰੀ ਫੇਰ ਤੁਹਾਨੂੰ ਦੁਬਾਰਾ ਤੋਂ gulgule ਕੱਢ ਕੇ ਦਿਖਾ ਰਹੇ ਹਾਂ। ਜੇ ਕੁਝ ਵੀ ਤੁਹਾਨੂੰ ਵੀਡੀਓ ਦੇ ਵਿੱਚ ਨਹੀਂ ਸਮਝ ਆਇਆ ਤੇ ਮੈਨੂੰ ਕਮੈਂਟ ਵਿੱਚ ਜ਼ਰੂਰ ਪੁੱਛਿਓ, ਮੈਂ ਤੁਹਾਨੂੰ ਦੱਸਾਂਗੀ ਕਿ ਤੁਹਾਡੇ ਵੀ gulgule ਕਿੱਦਾਂ ਪਰਫੈਕਟ ਬਣ ਸਕਦੇ ਨੇ। ਇਹ ਵੀਡੀਓ ਦੇ ਵਿੱਚ ਹਰੇਕ ਚੀਜ਼ ਬਹੁਤ ਕਲੀਅਰ ਤੁਹਾਨੂੰ ਦੱਸੀ ਗਈ ਹੈ। ਜੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰਨਾ ਨਾ ਭੁੱਲਿਓ। ਔਰ ਤੁਹਾਨੂੰ ਇਹ ਗੁਲਗੁਲਿਆਂ ਦੀ ਰੈਸਿਪੀ ਕਿੱਦਾਂ ਦੀ ਲੱਗੀ, ਇਹ ਵੀ ਮੈਨੂੰ ਕਮੈਂਟ ਵਿੱਚ ਜ਼ਰੂਰ ਦੱਸਿਓ।
ਇੱਥੇ ਹੁਣ ਆਪਣੇ ਸਾਰੇ gulgule ਨੇ ਜਿਹੜੇ ਉਹ ਬਣ ਕੇ ਤਿਆਰ ਹੋ ਗਏ ਨੇ। ਦੇਖੋ, ਕਲਰ ਕਿੰਨਾ ਸੋਹਣਾ ਇਹਨਾਂ ਦਾ ਆਇਆ ਹੈ ਔਰ ਇੱਕ ਬਹੁਤ ਹੀ ਜ਼ਿਆਦਾ ਸੌਫਟ ਔਰ ਮਿੱਠੇ gulgule ਬਣੇ ਨੇ। ਪਾਣੀ ਆਪਾਂ ਇਹਦੇ ਵਿੱਚ ਬਿਲਕੁਲ ਵੀ ਐਡ ਨਹੀਂ ਕਰਨਾ ਔਰ ਨਾ ਹੀ ਮੈਂ ਤੁਹਾਨੂੰ ਵੀਡੀਓ 'ਚ ਦਿਖਾਇਆ ਹੈ ਕਿ ਆਪਾਂ ਪਾਣੀ ਐਡ ਕੀਤਾ ਹੈ। ਬਿਲਕੁਲ ਪਾਣੀ ਐਡ ਨਹੀਂ ਕਰਨਾ ਹੈ। ਬਿਨਾਂ ਪਾਣੀ ਤੋਂ ਹੀ ਆਪਾਂ ਸਿਰਫ ਗੁੜ ਦੇ ਹੀ ਪਾਣੀ ਨਾਲ ਆਟਾ ਪਾ ਕੇ ਇੰਨੇ ਸੌਫਟ ਜਿਹੇ gulgule ਬਣਾ ਲਵਾਂਗੇ। ਮੇਰੀ ਹੋਰ ਇੱਦਾਂ ਦੀਆਂ ਰੈਸਪੀਜ਼ ਨੂੰ ਦੇਖਣ ਲਈ ਮੇਰੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਜ਼ਰੂਰ ਕਰ ਲਿਓ ਔਰ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਿਓ। ਫਿਰ ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ 'ਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।